ਇਹ ਸਮਾਜ ਜਿਹੜਾ ਵਾ ਇਹ ਇਕੱਠਾ ਹੋ ਗਿਆ ਜਾਗ ਗਿਆ ਤੁਹਾਡੇ ਹਰ ਝੂਲੂਮ ਦਾ ਜਵਾਬ ਜਿਹੜਾ ਤੁਹਾਨੂੰ ਇਸੇ ਤਰੀਕੇ ਨਾਲ ਦਿੱਤਾ ਜਾਏਗਾ ਜਿਸ ਤਰੀਕੇ ਨਾਲ ਤੁਸੀਂ ਮੱਛਾ ਲੈ ਕੇ ਆਉਗੇ। ਜੁਰਤਤੋਰਾ ਸਾਹਿਬ ਦਾ ਇੱਥੇ ਬਣ ਕੇ ਰਹੇਗਾ। ਇਹਦੇ ਵਾਸਤੇ ਸਾਨੂੰ ਚਾਹੀਏ ਚੁੱਪੀ ਭੱਜੀ ਕੁਰਬਾਨੀ ਕੋਣਾ ਦੇਣੀ ਪਵੇ। ਇਸ ਨਿਸ਼ਾਨ ਸਾਹਿਬ ਨੂੰ ਚਲਾਉਣ ਵਾਸਤੇ ਸਾਡੇ ਪੁਰਖਾਂ ਨੇ ਸਾਡੇ ਗੁਰੂ ਸਾਹਿਬਾਨਾਂ ਨੇ ਆਪਣੇ ਬੱਚੇ ਤੱਕ ਨੀਹਾਂ ਚ ਚਨਵਾ ਦਿੱਤੇ ਅਸੀਂ ਇਹ ਇਸ ਤਰੀਕੇ ਨਾਲ ਹੀ ਕੰਮ ਕਰਦਾ ਵਾਂਗੇ ਹਣਾ। ਗੂਗਲ ਰੂਲ ਪਾਚ ਅਪਡੇਟ ਹੋ ਗਿਆ ਇਹਨਾਂ ਦੇ ਵਰਜਨ ਅਪਡੇਟ ਹੋ ਗਿਆ ਪਹਿਲਾਂ ਅਬਰ ਸਾਹ ਦੇ ਉੱਪਰ ਚੜਾਈ ਕਰਨ ਵਾਸਤੇ ਗੁਰੂ ਘਰਾਂ ਦੇ ਉੱਪਰ ਜਿਹੜਾ ਮੈਂ ਕਹਿੰਦਾ ਮਾ ਘੋੜਿਆਂ ਤੇ ਹੁੰਦੇ ਸੀ ਅੱਜ ਕੁਝ ਕੁ ਲੋਕ ਜਿਹੜੇ ਟਰੈਕਟਰ ਆ ਤੇ ਆ ਰਹੇ ਫਰਕ ਬਸ ਆ ਕੋਈ ਵੀ ਜਿਹੜਾ ਕੁਝ ਸਿੱਖਿਆ ਉਹ ਨਹੀਂ ਕਰ ਸਕਦਾ ਪਰ ਇਹ ਜਿਹੜੇ ਲੋਕ ਨੇ ਇਹ ਜਾਲੀ ਜਿਹੜੇ ਆ ਸਿੱਖਿਆ ਇਹਨਾਂ ਨੇ ਬਹੁਤ ਜ਼ਿਆਦਾ ਜਿਹੜੀ ਆ ਮਨੰਦਨੀ ਘਟਨਾ ਕਾੰਦੀ ਆ ਜੀ ਜਿਹੜੀ ਬੇਕਦਰੀ ਕੀਤੀ ਆ ਸ਼੍ਰੀ ਨਿਸ਼ਾਨ ਸਾਹਿਬ ਨੂੰ ਕਿਉਂਕਿ ਜਿਹਦੇ ਨਾਲ ਮਿੱਤੂ ਦੇ ਦੇ ਵਿੱਚ ਵਸਦੇ ਸੀ ਸਮਾਜ ਦਾ ਸਰ ਜਿਹੜਾ ਆ ਉਹ ਨੂੰਆ ਹੋਇਆ ਨਿਸ਼ਾਨ ਸਾਹਿਬ ਵੀ ਕਿ ਆਦਮੀ ਕਰਮ ਤੋਂ ਬਾਹਰ ਨਿਸ਼ਾਨ ਸਾਹਿਬ ਆ ਲੈ ਗਏ ਨੇ ਪਤਾ ਨਹੀਂ ਸਾਨੂੰ ਕਿੱਥੇ ਆ ਵਕਵਕ ਜਿੱਥੇ ਬੰਦੀਆਂ ਜਿੰਦਾ ਦਿਲ ਹੋਂਦੇ ਆਗੂ ਸਿੰਘ ਸਾਹਿਬ ਸਾਰਿਆਂ ਨੂੰ ਜਿੱਥੇ ਪਹੁੰਚਦੇ ਮੈਂ ਕਲੋਨੀ ਬਾਬਾ ਜੀਵਨ ਸਿੰਘ ਹੁਣੇ ਹੋਈ ਆ ਬਹੁਤ ਮਨ ਭਾਗੀ ਘਟਨਾ ਪੂਰੇ ਵਰਲਡ ਦੇ ਵਿੱਚ ਇਸ ਚੀਜ਼ ਦੀ ਲਖੇਦੀ ਕਰ ਰਹੇ ਨੇ ਸਾਰੇ ਵਕਵਕ ਸਮਾਜ ਦੇ ਆਗੂਆਂ ਨੇ ਅੱਡੀ ਬੜੀ ਊਰਜਾ ਚ ਇਹਨਾਂ ਨੇ ਇਹ ਚੈੱਕ ਕੀਤਾ ਕਿ ਦੇਖੋ ਆ ਜਿਹੜੇ ਚਿੱਟੇ ਲੀੜੇ ਪਾ ਕੇ ਹਾਂਜੀ ਜਯਵਾਲਮਿਕੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਬਹੁਤ ਜ਼ਿਆਦਾ ਅੱਜ ਜਿਹੜਾ ਸੱਸੀ ਸ਼ੌਂਕ ਨੂੰ ਇਕੱਠੇ ਨਹੀਂ ਹੋਏ ਸਾਡੀਆਂ ਅੰਦਰ ਦੀਆਂ ਭਾਵਨਾਵਾਂ ਜਿਹੜੀਆਂ ਇੰਨੀਆਂ ਅਹਤ ਹੋ ਚੁੱਕੀਆਂ ਇੰਨਾ ਹਿਰਦੇ ਜਿਹੜਾ ਬਲੁੰਦ ਰਿਹਾ ਗਿਆ ਕਿਉਂਕਿ ਵੇਖੋ ਇੱਕ ਹੋਕਾ ਦਿੱਤਾ ਜਾ ਰਿਹਾ ਪਿੰਡਾਂ ਕਸਬਿਆਂ ਦੇ ਵਿੱਚ ਕਿ ਲੋਕਾਂ ਨੂੰ ਧਰਮ ਦੇ ਨਾਲ ਜੋੜਨਾ ਚਾਹੀਦਾ ਹੈ ਮੂਲ ਧਰਮ ਨਾਲ ਜੋੜਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੋੜਨ ਪਰ ਸਾਡਾ ਸਮਾਜ ਸਾਡਾ ਭਾਈਚਾਰਾ ਅੱਜ ਗੁਰਦੁਆਰਾ ਸਾਹਿਬ ਬਣਾਉਣ ਲਈ ਨਿਸ਼ਾਨ ਸਾਹਿਬ ਜਿਹੜੇ ਉਹਨਾਂ ਚੁਲਾਏ ਸੀਗੇ ਕੋਈ ਈ ਬੇਕਦਰੀ ਮੈਂ ਸਮਝਦਾ ਆ ਕੋਈ ਵੀ ਜਿਹੜਾ ਗੁਰੂ ਸਾਹਿਬ ਸਿੱਖਿਆ ਉਹ ਨਹੀਂ ਕਰ ਸਕਦਾ ਪਰ ਇਹ ਜਿਹੜੇ ਲੋਕ ਨੇ ਇਹ ਜਾਲੀ ਜਿਹੜੇ ਆ ਸਿੱਖਿਆ ਇਹਨਾਂ ਨੇ ਬਹੁਤ ਜ਼ਿਆਦਾ ਜਿਹੜੀ ਆ ਉਹ ਨਿੰਦਣੀ ਘਟਨਾ ਕੀਤੀ ਆ ਅੰਨੀ ਜਿਹੜੀ ਬੇਕਦਰੀ ਕੀਤੀ ਆ ਸ਼੍ਰੀ ਨਾਨਸਾਨ ਸਾਹਿਬ ਦੀ ਕਿਉਂਕਿ ਜਿਹਦੇ ਨਾਲ ਵੇਖੋ ਪੂਰੇ ਦੇਸ਼ ਦੇ ਵਿੱਚ ਵਸਦੇ ਸਿੱਖ ਸਮਾਜ ਦਾ ਸਿਰ ਜਿਹੜਾ ਆ 19ਵਾਂ ਹੁੰਦਾ ਆ ਕਿਉਂਕਿ ਇਹ ਜਿਹੜੀ ਗੱਲ ਕਰਦੇ ਆ ਕਿ ਇਹ ਜ਼ਮੀਨ ਦਾ ਕੇਸ ਚੱਲਦਾ ਮੈਂ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਕੇਸ ਕਾਰਪੋਰੇਸ਼ਨ ਨੇ ਜਿੱਤੇ ਆ ਪਿਆ ਕਾਰਪੋਰੇਸ਼ਨ ਦੇ ਇੱਥੇ ਉੱਤੇ ਬੋਰਡ ਲੱਗੇ ਪਏ ਆ ਕਾਰਪੋਰੇਸ਼ਨ ਦੀ ਇਹ ਜਗਾ ਹੈ ਉਹਨਾਂ ਨੇ ਜਿੱਤਿਆ ਪਿਆ ਹੈ ਕਾਰਪੋਰੇਸ਼ਨ ਦੀ ਜਗਾ ਦੇ ਵਿੱਚ ਜਿਹੜਾ ਨਿਸ਼ਾਨ ਸਾਹਿਬ ਲੱਗਾ ਹੋਇਆ ਸੀਗਾ ਇਹ ਪਹਿਲਾਂ ਤੋਂ ਹੀ ਜਿਹੜੀ ਹੈ ਇਹ ਜਿਹੜੀ ਅਲਰਟ ਹੈਗੀ ਆ ਇੰਦਰਾ ਕਰਨੋਲੀ ਉਹਦੇ ਵਿੱਚ ਪਹਿਲਾਂ ਤੋਂ ਹੀ ਮਤਾ ਪਿਆ ਗਿਆ ਸੀ ਵੀ ਆਪਣਾ ਜਿਹੜਾ ਸਕੂਲ ਤੇ ਧਾਰਮਿਕ ਸਥਾਨ ਜਿਹੜਾ ਇੱਥੇ ਬਣਾਇਆ ਜਾਏਗਾ ਸਾਡੇ ਲੋਕਾਂ ਨੇ ਜੇ ਧਾਰਮਿਕ ਸਥਾਨ ਬਣਾਉਣਾ ਚਾਹਿਆ ਤੇ ਇਹਨਾਂ ਜਿਹੜਾ ਆ ਉਹਦੇ ਉੱਤੇ ਬਹੁਤ ਜ਼ਿਆਦੀ ਜਿਹੜੀਆਂ ਨਿੰਦनियां ਕਰਨ ਕੀਤੀ ਅੱਜ ਜਥੇਬੰਦੀਆਂ ਇਕੱਠੀਆਂ ਹੋਈਆਂ ਕੀ ਫੈਸਲਾ ਅੱਜ ਦੇਖੋ ਸਭ ਤੋਂ ਪਹਿਲਾਂ ਤੇ ਸਾਰੀਆਂ ਜਥੇਬੰਦੀਆਂ ਪਹੁੰਚ ਰਹੀਆਂ ਜਸੈਦਾਰ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਅਤੇ ਹੋਰ ਵੀ ਨਿਆਂ ਸਿੰਘ ਜਥੇਬੰਦੀਆਂ ਜਿਹੜੀਆਂ ਪਹੁੰਚ ਰਹੀਆਂ ਜਿਸ ਤਰ੍ਹਾਂ ਥੋੜੀ ਦੇਰ ਤੱਕ ਸਾਰੀਆਂ ਜਥੇਬੰਦੀਆਂ ਮੰਥਨ ਕਰਨ ਕੇ ਵੱਡਾ ਜਿਹੜਾ ਡਿਸੀਜਨ ਜ਼ਰੂਰ ਲੈਣਗੀਆਂ ਕਿਉਂਕਿ ਇਦਾਂ ਜਿਹੜਾ ਆ ਅਸੀਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ ਆ ਜਿਨ੍ਹਾਂ ਨੇ ਬੇਨਤੀ ਕੀਤੀ ਉਹਨਾਂ ਨੇ ਪਰਚੇ ਵੀ ਆ ਵੇਖੋ ਜੀ ਪਰਚਾ ਪ੍ਰਸ਼ਾਸਨ ਦਾ ਧੰਨਵਾਦ ਆ ਪਰਚਾ ਪਰ ਮੈਂ ਸਮਝਦਾ ਕਿ ਪਰਚਾ ਉਹਨਾ ਸਟਰੋਂਗ ਨਹੀਂ ਕੀਤਾ ਗਿਆ ਉਹਨਾਂ ਤੇ ਪਰਚਾ ਕਰ ਦੇਣਾ ਚਾਹੀਦਾ ਹੈ ਹੁਣੇ ਤੱਕ ਅਜੇ ਤੱਕ ਕੋ ਉਹਨਾ ਨਿਸ਼ਾਨ ਸਾਹਿਬ ਦੀ ਬੇਅਦਬੀ ਕਰਨ ਤੋਂ ਬਾਅਦ ਨਿਸ਼ਾਨ ਸਾਹਿਬ ਨੂੰ ਲੈ ਗਏ ਨੇ ਪਤਾ ਨਹੀਂ ਸਾਨੂੰ ਕਿੱਥੇ ਆ ਉਹ ਕਿੱਥੇ ਲੈ ਕੇ ਗਏ ਨੇ ਅਜੇ ਤੱਕ ਪ੍ਰਸ਼ਾਸਨ ਵੱਲੋਂ ਉਹ ਨਿਸ਼ਾਨ ਸਾਹਿਬ ਜਿਹੜਾ ਰਿਕਵਰ ਹੋਣੀ ਕਿ ਤੱਕ ਪੁਲਿਸ ਦੀ ਕਾਰਵਾਈ ਮੈਂ ਸਮਝਦਾ ਕੋਈ ਏਡੀ ਖਾਸ ਕਾਰਵਾਈ ਨਹੀਂ ਕੀਤੀ ਹੈਗੀ ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਇਹਦੇ ਤੇ ਥੋੜਾ ਸੰਜੀਦਗੀ ਦਿਖਾਉਣ ਕਿਉਂਕਿ ਇਹ ਮਸਲਾ ਜਿਹੜਾ ਆ ਸਾਡੀਆਂ ਧਾਰਮਿਕ ਆਸਥਾਵਾਂ ਨਾਲ ਜੁੜਿਆ ਹੋਇਆ ਹੈ ਸਾਡੀ ਸ਼ਰਧਾ ਨਾਲ ਜੁੜਿਆ ਹੋਇਆ ਹੈ ਇਸ ਕਰਕੇ ਇਸ ਮਸਲੇ ਨੂੰ ਜਿਹੜਾ ਆ ਬੜੀ ਸੰਜੀਦਗੀ ਨਾਲ ਵੇਖਿਆ ਜਾਵੇ ਉਹ ਇਥੇ ਕਿਤੇ ਕਿ ਨਿਸ਼ਾਨ ਸਭ ਦੀ ਬੇਤੀ ਹੋਈ ਹੈ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਬਹੁਤ ਹੀ ਬੰਦਪਕ ਘਟਨਾ ਜਦੋਂ ਸਾਡੇ ਨੌਲੇਜ ਦੇ ਵਿੱਚ ਆਇਆ ਤੇ ਅਸੀਂ ਤੁਹਾਡੇ ਭੈਣ ਭਰਾਵਾਂ ਤੱਕ ਪਹੁੰਚ ਕੀਤੀ ਵੀਡੀਓ ਜਿਹੜੀ ਹੈ ਉਹ ਜਨਤਾ ਤੱਕ ਪਹੁੰਚਾਈ ਹੁਣ ਰੌਲਾ ਵੀਰੇ ਜ਼ਮੀਨਦਾਰ ਨਹੀਂ ਮਸਲਾ ਜ਼ਮੀਰ ਦਾ ਆਏ ਦਿਨ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਵਾ ਕੁਝ ਕੁੜਮ ਚੌਧਰੀ ਕੁਝ ਝੰਡਿਆਂ ਦੇ ਵਿੱਚ ਡੰਡੇ ਪ사 ਕੇ ਗੁੰਡਾਗਰਦੀ ਨਜ਼ਰ ਆ ਰਹੇ ਨੇ ਤੇ ਉਹ ਮੈਂ ਸਮਝਦਾ ਵਾਂ ਕਿ ਆਮ ਲੋਕ ਜਿਹੜਾ ਵਾ ਇਹਨਾਂ ਤੇ ਗੁੰਡਾਗਰਦੀ ਤੋਂ ਕਿੱਥੇ ਪ੍ਰਸ਼ਾਸਨ ਜਿੱਥੇ ਸਰਕਾਰਾਂ ਇਹਨਾਂ ਤੋਂ ਪਰੇਸ਼ਾਨ ਉਹ ਤੇ ਆਮ ਵਰਗ ਵੀ ਜਿਹੜਾ ਨਾ ਤੋਂ ਪਰੇਸ਼ਾਨ ਹੋ ਰਿਹਾ ਵਾ ਸੋ ਕਿਸੇ ਜਥੇਬੰਦੀ ਨੂੰ ਪ੍ਰਮੋਟ ਕਰਨਾ ਜਾਂ ਜਥੇਬੰਦੀ ਦਾ ਕੰਮ ਕਰਨਾ ਸਲਾਹੇ ਵੰਦਾ ਲੇਕਿਨ ਆਮ ਜਨਤਾ ਨੂੰ ਤੰਗ ਨਾ ਕੀਤਾ ਜਾਵੇ ਅੱਜ ਪੰਜਾਬ ਦੇ ਵਿੱਚ ਟੀ ਸਿਉਂਕ ਜਿਹੜੀ ਫੈਲਦੀ ਜਾ ਰਹੀ ਹੈ ਅਸੀਂ ਜਿੱਥੇ ਸਾਡੇ ਧਾਰਮਿਕ ਆਗੂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਜਾਂ ਹੋਰ ਧਾਰਮਿਕ ਸੰਸਥਾਵਾਂ ਜਿਹੜੀਆਂ ਇਸ ਕੰਮ ਤੇ ਚਿੰਤਤ ਆ ਕੀ ਪੰਜਾਬ ਗੁਰੂਆਂ ਵਾਲੇ ਜਿਹੜੀ ਸੀ ਸਿੱਖ ਸੀ ਉਹ ਕਿੱਧਰ ਨੂੰ ਤੁਰੇ ਜਾ ਰਹੇ ਆ ਲੇਕਿਨ ਜੇਕਰ ਸਿੱਖ ਹੀ ਸਿੱਖ ਦਾ ਇਸ ਤਰੀਕੇ ਨਾਲ ਵੈਰੀ ਬਣੇਗਾ ਤੇ ਅਗਲਾ ਤੇ ਕੋਈ ਨਾ ਕੋਈ ਆਪਸ਼ਨ ਚੁਣੇਗਾ ਨਾ ਆ ਤੁਸੀਂ ਆ ਦੇਖੋ ਕੈਮਰੇ ਚਾਰੇ ਬੰਨੇ ਮਾਰ ਕੇ ਮੈਨੂੰ ਕੁਝ ਭੈਣ ਭਰਾ ਦੱਸ ਰਹੇ ਸੀ ਇੱਥੇ ਕਿ ਪਿਛਲੇ ਸਮੇਂ ਦੌਰਾਨ ਇੱਕ ਇੱਥੇ ਕਿਸੇ ਬਜ਼ੁਰਗ ਦੀ ਡੈਥ ਹੋ ਗਈ ਤੇ ਉਸ ਜਦੋਂ ਉਹਦੀ ਲਾਸ਼ ਨੂੰ ਲੈ ਕੇ ਜਾ ਰਹੇ ਸੀ ਤੇ ਉਹ ਜਿਹੜੀ ਸੀ ਉਹ ਕਾਂਢੀ ਟਿਕ ਪੇ ਦੋ ਲਾਸ਼ ਥੱਲੇ ਡਿੱਗ ਪਈ ਵੀ ਇੰਨਾ ਚਾਰ ਬੰਦਿਆਂ ਦੇ ਤੁਰਨ ਜੋਗਾ ਪਿਆ ਨਹੀਂ ਹੈਗਾ ਮੇਰੇ ਵੀਰ ਅਸੀਂ ਪੈਦਲ ਤੁਰ ਕੇ ਆਏ ਆ ਸਾਡੇ ਕੋਲ ਵੀਡੀਓ ਰਿਕਾਰਡਿੰਗਾਂ ਨੇ ਸੋ ਇਸ ਪਹਿਲੀ ਗੱਲ ਤੇ ਆ ਕਿ ਨਾ ਇੱਥੇ ਪਾਣੀ ਦਾ ਨਿਕਾਸ ਨਾ ਲੰਘਣ ਦਾ ਨਿਕਾਸ ਜੇ ਗਰੀਬ ਵਰਗ ਇੱਥੇ ਆਣ ਕੇ ਰਹਿ ਰਿਹਾ ਵਾ ਤੇ ਗੁਰਦਰਾ ਸਾਹਿਬ ਸਤਾਪਤ ਕਰਨਾ ਇਥੇ ਹੋਰ ਕੀ ਕਰਨਾ ਦੱਸੋ ਕੰਨੀ ਜੀ ਜਾਇਦਾਦ ਤਾਂ ਕਿਤੇ ਹੈ ਨਹੀਂ ਲੇਕਿਨ ਇਹਨੂੰ ਕੁਝ ਕੜਮ ਚੋਦਰੀ ਨੀ ਜੀ ਜਾਇਦਾਦ ਬਣਾ ਰਿਆ ਸੋ ਗਰੀਬਾਂ ਦੇ ਉੱਪਰ ਕਰਨਾ ਜ਼ੁਲਮ ਬੰਦ ਕਰ ਦਿਓ ਮਿੱਤਰੋ ਨਹੀਂ ਤਾਂ ਹੁਣ ਜਿਹੜਾ ਵਾ ਐਸਸੀ ਸਮਾਜ ਜਿਹੜਾ ਵਾ ਇਹ ਇਕੱਠਾ ਹੋ ਗਿਆ ਜਾਗ ਗਿਆ ਤੁਹਾਡੇ ਹਰ ਜ਼ੁਲਮ ਦਾ ਜਵਾਬ ਜਿਹੜਾ ਤੁਹਾਨੂੰ ਇਸੇ ਤਰੀਕੇ ਨਾਲ ਦਿੱਤਾ ਜਾਏਗਾ ਜਿਸ ਤਰੀਕੇ ਨਾਲ ਤੁਸੀਂ ਮੰਸ਼ਾ ਲੈ ਕੇ ਆਓਗੇ ਮੇਰੇ ਵੀਰ ਸੰਤਾਨ ਲੱਗ ਤਹੀ ਨਿਸ਼ਾਨ ਸਾਹਿਬ ਦੁਬਾਰਾ ਉੱਤੇ ਸਜਾਓ ਦੇਖੋ ਗੱਲ ਇਸ ਤਰ੍ਹਾਂ ਵਾ ਕਿ ਹਜੇ ਤਾਂ ਫਿਲਹਾਲ ਸਾਡੀਆਂ ਜਥੇਬੰਦੀਆਂ ਕੁਝ ਆਈਆਂ ਨੇ ਕੁਝ ਆ ਰਹੇ ਨੇ ਸਾਡੇ ਜਥੇਬੰਦੀਆਂ ਦੇ ਸਰਮੋਹਰ ਆਗੂ ਜਿਹੜੇ ਨੇ ਉਹ ਜਦੋਂ ਬੈਠ ਕੇ ਮੰਥਨ ਕਰਨਗੇ ਇਸ ਚੀਜ਼ ਦਾ ਜੋ ਸ਼ਾਮ ਨੂੰ ਰਿਜ਼ਲਟ ਹੋਏਗਾ ਤੁਹਾਡੇ ਸਾਰੇ ਦੇ ਸਾਹਮਣੇ ਰੱਖਿਆ ਜਾਏਗਾ ਪਰ ਇੱਕ ਗੱਲ ਆ ਗੁਰਦੁਆਰਾ ਸਾਹਿਬ ਤਾਂ ਇੱਥੇ ਬਣ ਕੇ ਰਹੇਗਾ ਜੀ ਇਦੇ ਵਾਸਤੇ ਸਾਨੂੰ ਚਾਹੀ ਜਿੱਡੀ ਵਰਜੀ ਕੁਰਬਾਨੀ ਕੋ ਨਾਲ ਦੇਣੀ ਪਵੇ ਇਸ ਨਿਸ਼ਾਨ ਸਾਹਿਬ ਨੂੰ ਝੁਲਾਉਣ ਵਾਸਤੇ ਸਾਡੇ ਪੁਰਖਾਂ ਨੇ ਸਾਡੇ ਗੁਰੂ ਸਾਹਿਬਾਨਾਂ ਨੇ ਆਪਣੇ ਬੱਚੇ ਤੱਕ ਨੀਹਾਂ ਚ ਚਿਨਵਾ ਦਿੱਤੇ ਤੇ ਅਸੀਂ ਇਹ ਇਸ ਤਰੀਕੇ ਨਾਲ ਹੀ ਕੰਮ ਕਰ ਦਵਾਂਗੇ ਹਣਾ ਮੁਗਲ ਰੂਪ ਅੱਜ ਅਪਡੇਟ ਹੋ ਗਿਆ ਇਹਨਾਂ ਦੇ ਵਰਜਨ ਅਪਡੇਟ ਹੋ ਗਿਆ ਪਹਿਲਾਂ ਅੰਮ੍ਰਿਤਸਰ ਦੇ ਉੱਪਰ ਚੜ੍ਹਾਈ ਕਰਨ ਵਾਸਤੇ ਗੁਰੂ ਘਰਾਂ ਦੇ ਉੱਪਰ ਜਿਹੜਾ ਮੈਂ ਕਹਿੰਦਾ ਮਾ ਘੋੜਿਆਂ ਦੇ ਆਉਂਦੇ ਸੀ ਅੱਜ ਕੁਝ ਕੁ ਲੋਕ ਜਿਹੜੇ ਟਰੈਕਟਰਾਂ ਤੇ ਆ ਰਹੇ ਆ ਫਰਕ ਬਸ ਆਵਾਜ਼ ਆ ਸ਼ਾਮੀ ਵੀਡੀਓ ਦੇ ਥਰੂ ਮੇਰੇ ਧਿਆਨ ਚ ਆਈ ਗੱਲ ਉਹ ਨਾਲ ਹੀ ਮੈਸੇਜ ਨੂੰ ਕਿਹਾ ਵੀ ਇਹਦੇ ਬਾਰੇ ਪਤਾ ਕਰੋ ਕੀ ਗੱਲ ਹੈ ਇਹਨਾਂ ਨੇ ਇੱਥੋਂ ਜਿਹੜੇ ਆ ਬੰਦੇ ਸਾਰੇ ਜਿਹੜੇ ਇਕੱਠੇ ਇਹਨਾਂ ਨੂੰ ਬੁਲਾਇਆ ਔਰ ਬੁਲਾ ਕੇ ਇਹਨਾਂ ਨੂੰ ਜਦੋਂ ਅਸੀਂ ਪਤਾ ਕੀਤਾ ਮੈਂ ਇਮੀਡੀਏਟਲੀ ਉਸੇ ਵੇਲੇ ਜਿਹੜਾ ਜਿਹੜੇ ਰੈਲੇਵੈਂਟ ਸੈਕਸ਼ਨ ਹੈਗੇ ਆ 295 ਜਿਹੜੀ ਆਈਪੀਸੀ ਜਿਹੜੀ ਮਤਲਬ ਆਈਪੀਸੀ ਸੀ ਪਰ ਹੁਣ ਲਾ ਚੇਜ ਹੋ ਚੁੱਕਾ ਉਹਦੀ ਜਗ੍ਹਾ ਤੇ ਬੀਐਨਐਸ ਦੀ ਧਾਰਾ 298 ਆ ਉਹਦੇ ਤਰ੍ਹਾਂ ਤੁਸੀਂ ਜਿਹੜਾ ਕੇਸ ਰਿਸਟਰ ਕੀਤਾ 137 ਨੰਬਰ ਐਫਆਈਆਰ ਆ ਦੋਸ਼ੀਆਂ ਤੇ ਜਿਹੜੇ ਹੈਗੇ ਆ ਉਹ ਰੇਡ ਕੀਤੇ ਜਾ ਰਹੇ ਨੇ ਉਹ ਸਾਰੇ ਜਿਹੜੇ ਚਾਰ ਬੰਦੇ ਬਾਈ ਨੇਮ ਨੇ ਉਹ ਪਕੜੇ ਆ ਉਹ ਅਸੀਂ ਜਲਦੀ ਫੜ ਲੈਣੇ ਆ ਸੋ ਅਸੀਂ ਜਿਹੜਾ ਵਾ ਇੱਥੇ ਉਹ ਜਿਹੜਾ ਸਟੇਜ ਤੋਂ ਮੈਨੂੰ ਬੜਾ ਦੁੱਖ ਨਾਲ ਕਹਿ ਰਿਹਾ ਪੈ ਰਿਹਾ ਕਿ ਮੈਂ ਕੁਝ ਇਹੋ ਜ ਮਿਸ ਫੈਕਟਰ ਜਿਹੜਾ ਨਾ ਲੀਡ ਕਰ ਰਿਹਾ ਵੀ ਐਫ ਆਈ ਆਰ ਦਰਜ ਨਹੀਂ ਕੀਤੀ ਜਦ ਕਿ ਪ੍ਰਸ਼ਾਸਨ ਮੁਰਦਾਬਾਦ ਤੇ ਨਾਰੇ ਲੱਗੇ ਜਾਣੇ ਨਹੀਂ ਕੋਈ ਗੱਲ ਨਹੀਂ ਉਹ ਉਹਦਾ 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 ਪਤਾ ਕੀ ਹੈ ਜੀ ਦੱਸਿਆ ਨਹੀਂ ਕਿ ਪਰਚੇ ਦਰਜ ਹੋ ਗਏ ਨਹੀਂ ਅਸੀਂ ਤਾਂ ਆਲਰੇਡੀ ਉਹਨਾਂ ਨੂੰ ਨਹੀਂ ਪਤਾ ਉਹਨਾਂ ਨਹੀਂ ਅਸੀਂ ਇਹ ਤਾਂ ਇਹਨਾਂ ਨੂੰ ਦੱਸਣਾ ਮੰਨਦਾ ਹੈ ਨਾ ਇਹਨਾਂ ਨੂੰ ਦੱਸਣਾ ਮੰਨਦਾ ਹੈ ਨਾ ਵੀ ਆਲਰੇਡੀ ਕੇਸ ਔਰ ਇਮੀਡੀਟਲੀ ਕੇਸ ਤਾਂ ਰਜਿਸਟਰ ਹੋਣਾ ਲੱਗ ਗਾ ਲੈ ਬਟ ਇਮੀਡੀਏਟਲੀ ਪ੍ਰੋਂਪਟ ਜੇ ਵਿਦਨ ਵਿਦਨ নো ਟਾਈਮ 5 ਮਿੰਟ ਦੇ ਵਿੱਚ ਜਿਹੜਾ ਵਾ ਉਹ ਪਰਚਾ ਜਿਹੜਾ ਉਸੇ ਵੇਲੇ ਦਰਜ ਕਰ ਦਿੱਤਾ ਗਿਆ ਸੀਗਾ ਪਰ ਬਾਕੀ ਚਲੋ ਕੁਝ ਇਗਨੋਰੈਂਸ ਲਾ ਲੋ ਕੁਝ ਦੂਸਰਾ ਵੈ ਵੀ ਇਹਦੇ ਚ ਕਹਰੇ ਸੀ ਵੈ ਕੁਝ ਵੀ ਇਹਦੇ ਚ ਜੀ ਕੋਈ ਸੈਕਸ਼ਨਸ ਦਾ ਵਾਦਾ ਉਹ ਦੇਖੋ ਜਿਹੜਾ ਸਿੱਖ ਧਰਮ ਹੈਗਾ ਵੈ ਸਿੱਖ ਧਰਮ ਕਿਸੇ ਵੀ ਜਾਤ ਮਰਿਆਦਾ ਨੂੰ ਨਹੀਂ ਸਾਰੇ ਉਹਨਾਂ ਦਾ ਸਾਰਾ ਕੁਝ ਇੱਕ ਕੀਤਾ ਖੰਡਾ ਪੌਲ ਦੀ ਧਾਰ ਛਕਾ ਕੇ ਸਾਰਿਆਂ ਨੂੰ ਜਿਹੜਾ ਵੈ ਕੋਈ ਨਹੀਂ ਉਹਦੇ ਲਈ ਸਾਰੇ ਧਰਮ ਬਰਾਬਰ ਆ ਉਦੇ ਵਿੱਚ ਕੋਈ ਸਪੈਸੀਫਿਕ ਐਕਸ਼ਨ ਨਹੀਂ ਸਿਰਫ ਸਿੱਖ ਹੀ ਆ ਜਾਂਦਾ ਹਾਂਜੀ ਉਹਦੇ ਸਿਰਫ ਸਿੱਖ ਹੈ ਜਦੋਂ ਸਿੱਖ ਹੈ 295 ਧਾਰਾ ਜਿਹੜੀ ਰੈਲੇਵੈਂਟ ਹੈ ਉਹ ਅਸੀਂ ਸੈਕਸ਼ਨ ਲਾਇਆ ਵਾ ਔਰ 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 ਬਹੁਤ ਹੀ ਅਸੀਂ ਜਿਹੜਾ ਵਾ ਸ਼ਕਤੀ ਦੇ ਨਾਲ ਇਹਨਾਂ ਨੂੰ ਜਿਹੜਾ ਵਾ ਜਿਹੜੇ ਬੰਦੇ ਚ ਕਲਪਰੇਟ ਹੈ ਬਿਲਕੁਲ ਜਲਦੀ ਅਸੀਂ ਇੱਕ ਦੋ ਦਿਨ ਦੇ ਵਿੱਚ ਹੀ ਫੜ ਕੇ ਅਸੀਂ ਅੰਦਰ ਦਮਾ ਕੇ ਉਹਦੇ ਘਰ ਰੇਡ ਕੀਤੀਆਂ ਸਾਰਾ ਦੋਸ਼ੀਆਂ ਤੇ ਜੇ ਕਿਸੇ ਇੱਕ ਦੇ ਵੀ ਕੋਈ ਗ੍ਰਿਫਤਾਰੀ ਹੋਈ ਸਾਰਿਆਂ ਤੇ ਰੇਡ ਕੀਤੀ ਹੈ ਜੀ ਜਦੋਂ ਦੋਸ਼ੀਆਂ ਨੂੰ ਪਤਾ ਹੁੰਦਾ ਵੀ ਜਦੋਂ ਗਲਤੀ ਕੀਤੀ ਹੋਏ ਸਾਰੇ ਹੀ ਭੱਜੇ ਨੇ ਸਾਰੇ ਚਾਰ ਦੋਸ਼ੀ ਨੇ ਜਿਹੜੇ ਚਾਰ ਟਰੈਕਟਰ ਦੱਸ ਰਹੇ ਸਣ ਹੁਣੇ ਲੈ ਆਨੇ ਆ ਨਾ ਟਰੈਕਟਰ ਸਾਨੂੰ ਹਲਦੀ ਕਿਹੜੀ ਮਿਲਿਆ ਜੇ ਦੋਸ਼ੀ ਕੋਈ ਮਿਲੇਗਾ ਉਹਨਾਂ ਦੇ ਕੋਲੋਂ ਅਸੀਂ ਪਤਾ ਕਰਾਂਗੇ ਨਾ ਕਿ ਜਮੀਨੀ ਝਗੜਾ ਜੀ ਕਿ ਦੱਸਿਆ ਜਾ ਰਿਹਾ ਹੈ ਕਾਰਪੋਰੇਸ਼ਨ ਆ ਇਹਦੇ ਬਾਰੇ ਮੈਨੂੰ ਬਹੁਤ ਡਿਟੇਲ ਚ ਨਹੀਂ ਪਤਾ ਜੀ ਇਹਦੇ ਬਾਰੇ ਤੁਹਾਨੂੰ ਕਾਰਪੋਰੇਸ਼ਨ ਦੱਸ ਸਕਦੀ ਹੈ ਕਿ ਇਹਦਾ ਕੀ ਇਸ਼ੂ ਹੈਗਾ ਕੀ ਨਹੀਂ ਹੈ ਸਿਰਫ ਜਿੰਨਾ ਮੈਨੂੰ ਮੋਟਾ ਮੋਟਾ ਜਿਹੜਾ ਪਤਾ ਹੈ ਉਹ ਹੀ ਪਤਾ ਹੈ ਵੀ ਅੱਜ ਤੋਂ 20 ਦਿਨ ਪਹਿਲਾਂ 20-25 ਦਿਨ ਪਹਿਲਾਂ ਜਿਹੜੀ ਕਾਰਪੋਰੇਸ਼ਨ ਨੇ ਇਸ ਜ਼ਮੀਨ ਦਾ ਕਬਜ਼ਾ ਲੈਣ ਆਏ ਸੀਗੇ ਉਦੋਂ ਵੀ ਉਹ ਕਹਿੰਦੇ ਸੀ ਵੀ ਅਸੀਂ ਇਹ ਨਿਸ਼ਾਨ ਸਾਹਿਬ ਜਿਹੜਾ ਜੀ ਇਹਨੂੰ ਇਹ ਸਾਡਾ ਜਿਹੜਾ ਅਸੀਂ ਚਾਹਨੇ ਇਹਨੂੰ ਵੀ ਅਸੀਂ ਇਹਨੂੰ ਰਿਮੂਵ ਕਰੀਏ ਤੇ ਅਸੀਂ ਉਹਨਾਂ ਨੂੰ ਮਨਾ ਕਰ ਦਿੱਤਾ ਸੀ ਵੀ ਇਦਾਂ ਨਹੀਂ ਇਹਨੂੰ ਇਹਨੂੰ ਕਿਉਂਕਿ ਇਹ ਚਲੋ ਸਹੀ ਲੱਗਾ ਜਾਂ ਗਲਤ ਲੱਗਾ ਜਾਂ ਕਿਨਾਂ ਲਾਤਾਸ ਲੱਗਾ ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਵੀ ਉਹ ਕਿਉਂ ਲੱਗਾ ਹੈ ਲੱਗਣਾ ਚਾਹੀਦਾ ਸੀ ਇੱਥੇ ਨਹੀਂ ਲੱਗਣਾ ਚਾਹੀਦਾ ਸੀ ਉਹ ਸਾਡਾ ਇਨਵੈਸਟੀਗੇਸ਼ਨ ਦਾ ਹਿੱਸਾ ਹੋਏਗਾ ਐਸਜੀਪੀਸੀ ਨੂੰ ਵੀ ਜਿਹੜਾ ਲੈਟਰ ਉਹਨਾਂ ਨੇ ਜਿਹੜਾ ਕਾਰਪੋਰੇਸ਼ਨਲ ਲੈਟਰ ਲਿਖਿਆ ਉਹਦੀ ਕਾਪੀ ਵੀ ਮੈਂ ਤੁਹਾਨੂੰ ਦੇ ਦਿੰਦਾ ਉਹਨਾਂ ਨੇ ਆਲਰੇਡੀ ਇਹ ਲੈਟਰ ਲਿਖਿਆ ਸੀਗਾ ਵੀ ਇਹਨੂੰ ਜਿਹੜਾ ਨਿਸ਼ਾਨ ਸਾਹਿਬ ਜਿਹੜਾ ਹੈਗਾ ਵਾ ਇਹਨੂੰ ਪ੍ਰੋਪਰ ਜਿਹੜਾ ਵਾ ਗੁਰਮਰਯਾਦਾ ਦੇ ਹਿਸਾਬ ਦੇ ਨਾਲ ਇਹਨੂੰ ਜਿਹੜਾ ਲਾਇਆ ਜਾਵੇ ਬਟ ਇਹਨਾਂ ਬੰਦਿਆਂ ਨੇ ਗਲਤੀ ਕੀਤੀ ਹੈ ਇਹ ਆਪ ਜਿਹੜਾ ਗਲਤ ਕੰਮ ਕਦਮ ਚੁੱਕਿਆ ਹੈ ਜਿਹਦੇ ਨਾਲ ਕਿ ਸਾਰਿਆਂ ਨੂੰ ਜਿਹੜੀਆਂ ਸਿੱਖ ਧਰਮ ਦੀਆਂ ਭਾਵਨਾਵਾਂ ਨੂੰ ਕਿਉਂਕਿ ਜੇ ਅਸੀਂ ਵੀਡੀਓ ਦੇਖੀਏ ਤਾਂ ਉਹ ਬਹੁਤ ਗਲਤ ਲੱਗਦਾ ਦੇਖਣ 'ਚ ਹਾਂਜੀ ਤੇ ਹਾਲਾਂਕਿ ਉਹ ਜੋ ਸਾਨੂੰ ਪਤਾ ਲੱਗ ਰਿਹਾ ਕੁਝ ਕਲੇਮ ਕਰ ਰਹੇ ਵੀ ਅਸੀਂ ਪੂਰੀ ਗੁਰਮਰਿਆਦਾ ਨਾਲ ਲਾਇਆ ਬਟ ਉਹ ਦੇਖ ਕੇ ਵੀਡੀਓ ਨਹੀਂ ਲੱਗ ਰਿਹਾ ਇਦਾਂ ਉਹ ਗਲਤ ਲੱਗ ਰਿਹਾ ਵੀ ਗਲਤ ਕੀਤਾ ਉਹਨਾਂ ਨੇ ਔਰ ਅਸੀਂ ਸਟ੍ਰਿਕਟ ਐਕਸ਼ਨ ਜਿਹੜਾ ਉਹਦੇ ਅਗੇਸਟ ਜਿਹੜਾ ਉਹ ਲਾਵਾਂਗੇ ਠੀਕ ਠੀਕ